ਰਾਗ ਆਸਾ ਭਗਤ ਕਬੀਰ ਜੀ ਕੇ। ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਵਾਰਾ, ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾ। ਅਹਰਖ ਬਾਦ ਨ ਕੀਜੇ ਰੇ ਮਨ, ਸੁਕਰਤ ਕਰ ਕਰ ਲੀਜੇ ਰੇ ਮਨ। ਰਹਾਉ। ਕੁਮਾਰੇ ਏਕ ਜੁ ਮਾਟੀ ਗੁੰਦੀ, ਬਹੁ ਬਿਦ ਬਾਨੀ ਲਾਈ। ਕਾਹੂ ਮੈਂ ਮੋਤੀ ਮੁਕਤਾਲ, ਕਾਹੂ ਬਿਆਦ ਲਗਾਈ। ਸੁਮੇ ਤਨ ਰਾਖਨ ਕੋ ਦਿਆ, ਮੁਗਧ ਕਹੇ ਤਨ ਮੇਰਾ। ਜਮ ਕਾ ਡੰਡ ਮੂੰਡ ਮੈਂ ਲਾਗੇ, ਖਿਨ ਮੈਂ ਕਰੇ ਨਵੇਰਾ। ਹਰ ਜਨ ਉਤਮ ਭਗਤ ਸਦਾਵੇ, ਆਗਿਆ ਮਨ ਸੁਖ ਪਾਈ। ਜੋ ਤਿਸ ਭਾਵੇ ਸਤ ਕਰ ਮਾਨੇ, ਭਾਣਾ ਮਨ ਬਸਾਈ। ਕਹੇ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ। ਚਿਰਗਟ ਫਾਰ ਚਟਾਰਾ ਲੈ ਗਿਓ, ਤਵੀ ਤਗਾਰੀ ਛੁੱਟੀ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖ ਤੋਂ ਉਚਾਰਿਆ ਹੋਇਆ। ਧੰਨ ਧੰਨ ਚਵਲ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗ ਆਸਾ ਅੰਗ 479 ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਜੀ ਸ਼ਬਦ ਦੇ ਵਿੱਚ ਸਮਝਾ ਰਹੇ ਹੈ ਕਿ ਬੰਦਿਆ, ਮੇਰੀ ਮੇਰੀ ਛੱਡ ਦੇ, ਇਹ ਤੇਰੇ ਨਾਲ ਨਹੀਂ ਜਾਣਾ, ਕੁਛ ਵੀ ਤੇਰੇ ਨਾਲ ਨਹੀਂ ਜਾਣਾ। ਤੂੰ ਉਸ ਪਰਮਾਤਮਾ ਦੇ ਰਜ਼ਾ ਦੇ ਵਿੱਚ ਰਹਿਣਾ ਸਿੱਖ, ਨੇਕ ਪਾਸੇ ਨੂੰ ਚੱਲ, ਨੇਕ ਕਰਮ ਕਰ, ਦੂਸਰਿਆਂ ਵੱਲ ਦੇਖ ਕੇ ਸੜਨਾ, ਤੈਨੂੰ ਵੀ ਸਭ ਕੁਝ ਮਿਲ ਸਕਦਾ, ਪਰ ਆਪਣੀ ਮੈਂ ਮੇਰੀ ਨੂੰ ਛੱਡ ਦੇ, ਉਸ ਪਰਮਾਤਮਾ ਦੇ ਸਿਮਰਨ ਦੇ ਵਿੱਚ ਲੱਗ, ਕਿਉਂਕਿ ਇਹ ਜਿਹੜੀ ਦੁਨੀਆ ਹੈ, ਨਾ ਤੂੰ ਕੁਛ ਲੈ ਕੇ ਆਇਆ ਸੀ, ਨਾ ਕੁਛ ਲੈ ਕੇ ਜਾਣਾ ਹੈ। ਜੇ ਤੇਰੇ ਨਾਲ ਜਾਣਾ ਹੈ ਤਾਂ ਨਾਮ ਨੇ ਜਾਣਾ ਹੈ। ਜੋ ਤੂੰ ਲੈ ਕੇ ਆਇਆ, ਉਹ ਸਵਾਸਾਂ ਦੀ ਪੂੰਜੀ ਲੈ ਕੇ ਆਇਆ, ਉਸ ਪੂੰਜੀ ਦੇ ਨਾਲ ਵਣਜ ਕਰਨਾ ਹੈ ਨਾਮ ਦਾ। ਸੋ ਸ਼ਬਦ ਦੇ ਵਿੱਚ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ, ਕਾਹੇ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਵਾਰਾ। ਕਹਿੰਦੇ ਕਿਸੇ ਨੂੰ ਤਾਂ ਬਹੁਤ ਹੀ ਰੇਸ਼ਮੀ ਕੱਪੜੇ ਮਿਲਦੇ ਹੈ ਤੇ ਸੌਣ ਲਈ ਪਲੰਗ ਨਵਾਰੇ ਮਿਲਦੇ ਹੈ, ਨੁਆਰ ਦੇ ਬਣੇ ਹੋਏ ਪਲੰਗ ਹੈ। ਕਾਹੂ ਗਰੀ ਗੋਦਰੀ ਨਹੀਂ, ਕਾਹੂ ਖਾਨ ਪਰਾਲਾ। ਪਰ ਕਿਸੇ ਨੂੰ ਕਹਿੰਦੇ ਫਟੀ ਹੋਈ ਗੋਦੜੀ ਵੀ ਨਹੀਂ ਮਿਲਦੀ ਤੇ ਨਾ ਹੀ ਖਾਣ ਨੂੰ ਕੁਛ ਹੋਰ ਮਿਲਦਾ, ਤੇ ਈਵਨ ਸੌਣ ਨੂੰ ਵੀ ਪਰਾਲੀ ਮਿਲਦੀ ਹੈ। ਇਹ ਸਭ ਉਹਦੀ ਰਜ਼ਾ ਹੈ। ਜੇਕਰ ਉਹਦੀ ਰਜ਼ਾ ਜਿਹੜੀ ਹੈ ਉਹਨੂੰ ਮੰਨ ਲਿਆ ਜਾਵੇ ਅਤੇ ਅਰਦਾਸ ਅਰਜ਼ੋਈ ਕਰਦੇ ਹੋਏ ਨੇਕ ਪਾਸੇ ਨੂੰ ਲੱਗ ਲਿਆ ਜਾਵੇ, ਤਾਂ ਇਹ ਚੀਜ਼ਾਂ ਉਹ ਸਭ ਨੂੰ ਦੇ ਸਕਦਾ ਹੈ, ਕਿਉਂਕਿ ਉਸ ਦਾ ਤਾਂ ਕਿਸੇ ਦੇ ਨਾਲ ਬੈਰ ਹੀ ਨਹੀਂ ਹੈ। ਕਿਉਂਕਿ ਜਿਵੇਂ ਕੋਈ ਕਹਿੰਦਾ ਹੈ, ਰੱਬ ਨਾ ਕਿਸੇ ਦਾ ਬੈਰੀ, ਬੈਰੀ ਤੇਰੇ ਕਰਮ ਬੰਦਿਆ। ਕਰਮ ਤਾਂ ਬੰਦੇ ਦੇ ਖੁਦ ਦੇ ਹੈ। ਜਿਹਾ ਬੀਜੇ ਸੋ ਲੁਣੇ, ਕਰਮਾ ਸੰਧੜਾ ਖੇਤ। ਜੋ ਬੀਜਿਆ ਹੈ ਉਹੀ ਵੱਢਣਾ ਹੈ, ਕਿਉਂਕਿ ਇਹ ਤਾਂ ਹੋ ਨਹੀਂ ਸਕਦਾ ਕਿ ਜੇਕਰ ਤੂੰ ਕਰੁੰਡ ਬੀਜ ਕੇ ਅੰਗੂਰ ਪਾਲੇ, ਨਹੀਂ ਮਿਲ ਸਕਦੇ। ਸੋ ਆਪਣੇ ਕਰਮਾਂ ਨੂੰ ਆਪ ਦੇਖਣ ਦੀ ਲੋੜ ਹੈ ਕਿ ਅਸੀਂ ਸੱਚ ਦੇ ਮਾਰਗ ਤੇ ਹੈ। ਉਹ ਕਹਿੰਦੇ ਐਰਖ ਬਾਤ ਨਾ ਕੀਜੇ ਰੇ ਮਨ। ਕਹਿੰਦੇ ਤੂੰ ਈਰਖਾ ਨਾ ਕਰ, ਸੜ ਨਾ ਇਹ ਮਨ ਮੇਰੇ, ਤੂੰ ਦੂਸਰਿਆਂ ਦੇ ਪਲੰਗ ਦੇਖ ਕੇ, ਰੇਸ਼ਮ ਦੇ ਕੱਪੜੇ ਦੇਖ ਕੇ, ਉੱਚੇ ਮਹਿਲ ਦੇਖ ਕੇ ਸੜ ਨਾ। ਕੀ ਕਰ, ਸੁਕਰਤ ਕਰ ਕਰ ਲੀਜੇ ਰੇ ਮਨ। ਕਹਿੰਦੇ ਤੂੰ ਵੀ ਨੇਕ ਕੰਮ ਕਰ, ਤੈਨੂੰ ਵੀ ਮਿਲ ਜਾਣਗੇ। ਤੂੰ ਵੀ ਕਰਮ ਕਰ, ਤੂੰ ਵੀ ਉਸ ਦੀ ਬੰਦਗੀ ਦੇ ਵਿੱਚ ਆ ਜਾ, ਤੂੰ ਵੀ ਜੀਵਨ ਤੇ ਦਇਆ ਕਰਨੀ ਸਿੱਖ, ਤੂੰ ਵੀ ਸੱਚ ਦੇ ਮਾਰਗ ਨੂੰ ਅਪਣਾ। ਜੇ ਤੇਰੇ ਕੋਲ ਵਾਧੂ ਹੈ ਤਾਂ ਵੰਡ ਦੇ, ਪਰ ਕਿਸੇ ਦੇ ਉੱਤੇ ਜ਼ੁਲਮ ਨਾ ਕਰ। ਪਰ ਜੇਕਰ ਤੂੰ ਕਹੇ ਕਿ ਨਹੀਂ, ਮੈਂ ਇਹ ਤਾਂ ਮਾਰਗ ਅਪਣਾਉਣਾ ਨਹੀਂ, ਫਿਰ ਤੂੰ ਸੜਦਾ ਤੇ ਸੜੀ ਚੱਲ, ਕੁਛ ਨਹੀਂ ਬਣਨਾ। ਪਰ ਜੇਕਰ ਉਹਦੀ ਰਜ਼ਾ ਨੂੰ ਮੰਨ ਲਵੇਂਗਾ ਤਾਂ ਉਹ ਤੇਰੇ ਚੰਗਾ ਹੈ, ਕਿਉਂਕਿ ਜੇਕਰ ਤੈਨੂੰ ਜੋ ਕੁਛ ਦਿੱਤਾ ਹੈ, ਜੇਕਰ ਉਹ ਵੀ ਖੋਹ ਲਵੇ ਤਾਂ ਤੂੰ ਕਰ ਵੀ ਕੁਛ ਨਹੀਂ ਸਕਦਾ। ਸੋ ਕੁਮ੍ਹਾਰੇ ਏਕ ਜੋ ਮਾਟੀ ਗੁੰਦੀ, ਬਹੁ ਬਿਧ ਬਾਣੀ ਲਾਈ। ਕੁਮ੍ਹਾਰ ਨੇ ਕਹਿੰਦੇ ਮਿੱਟੀ ਤੇ ਇੱਕੋ ਹੀ ਗੁੰਦੀ ਸੀ, ਪਰ ਉਹਨੂੰ ਕਈ ਤਰ੍ਹਾਂ ਦੇ ਰੰਗ ਬਣਾ ਦਿੱਤੇ, ਕਈ ਤਰ੍ਹਾਂ ਦੇ ਬਰਤਨ ਬਣਾ ਦਿੱਤੇ। ਉਸ ਪਰਮਾਤਮਾ ਨੇ ਇੱਕੋ ਹੀ ਅਗਨੀ, ਮਾਟੀ ਇੱਕੋ ਹੀ ਹੈ, ਪੌਣ ਪਾਣੀ ਅਗਨੀ ਕਾ ਮੇਲ ਹੈ, ਇਹਦੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ, ਕਿਉਂਕਿ ਇੱਕੋ ਹੀ ਮਾਟੀ ਹੈ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ। ਇਹੋ ਹੀ ਬੰਦੇ ਦਾ ਬਣਤਰ ਹੈ, ਇਹੋ ਹੀ ਮਾਨਸ ਦੀ ਬਣਤਰ ਹੈ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕਾ ਪਿੰਜਰ, ਵਿੱਚ ਪੰਖੀ ਵਸੇ ਵਿਚਾਰਾ। ਇਹ ਜੋ ਬਣਤਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੱਸ ਰਹੇ ਹੈ, ਇਹੋ ਹੀ ਪਰਮਾਤਮਾ ਨੇ ਬਣਾ ਕੇ ਭੇਜੀ ਹੈ। ਉਸਨੇ ਮਿੱਟੀ ਇੱਕੋ ਹੀ ਹੈ, ਮਾਟੀ ਏਕ ਅਨੇਕੇ ਸਾਜੀ, ਸਾਜੇ ਸਾਜਣ ਹਾਰੇ। ਬਹੁਤ ਤਰ੍ਹਾਂ ਦੇ ਉਹ ਮਿੱਟੀ ਇੱਕੋ ਹੀ ਸੀ, ਬਰਤਨ ਬਣਾ ਦਿੱਤੇ। ਕਾਹੂ ਮੈਂ ਮੋਤੀ ਮੁਕਤਾ ਹਲ, ਕਾਹੂ ਬਿਆਦ ਲਗਾਈ। ਕਿਸੇ 'ਚ ਤਾਂ ਕਹਿੰਦੇ ਮੋਤੀਆਂ ਦੀਆਂ ਮਾਲਾ ਪਈਆਂ ਕਿਸੇ ਬਰਤਨ ਦੇ ਵਿੱਚ, ਤੇ ਕਿਸੇ ਦੇ ਵਿੱਚ ਵਿਸ਼ੇ ਵਿਕਾਰ ਪੈਦਾ ਕਰਨ ਵਾਲੀ ਸ਼ਰਾਬ ਪਈ ਹੈ। ਬਰਤਨ ਉਹੋ ਹੀ ਹੈ, ਉਸੇ ਮਿੱਟੀ ਦੇ ਬਣੇ ਹੋਏ। ਇਹ ਤਾਂ ਹੁਣ ਜੀਵ ਨੇ ਖੁਦ ਦੇਖਣਾ ਕਿ ਉਹਦੇ ਪੱਲੇ ਕੀ ਹੈ, ਉਹ ਕਿਹੜਾ ਕਰਮ ਕਰ ਰਿਹਾ। ਸਭ ਨੂੰ ਉਹ ਇੱਕੋ ਚੀਜ਼ ਬਣਾ ਕੇ ਦੇ ਦੇ।
ਚੋਰ ਦੇ ਕੋਲ ਵੀ ਸਵਾਸਾਂ ਦੀ ਪੂੰਜੀ ਹੈ, ਜੋ ਜੀਵ ਆਉਂਦਾ ਸਵਾਸਾਂ ਦੀ ਪੂੰਜੀ ਹੈ, ਪਰ ਇਸ ਦੇ ਨਾਲ ਵਣਜ ਕੀ ਕੀਤਾ ਉਹ ਦੇਖਣ ਦੀ ਗੱਲ ਹੈ। ਕਿਉਂਕਿ ਇਹ ਜਿਹੜਾ ਮਾਨਸ ਜਨਮ ਮਿਲਦਾ ਹੈ ਇਹ ਬਹੁਤ ਹੀ ਔਖਾ ਮਿਲਦਾ ਹੈ, ਕਿਉਂਕਿ ਦੁਰਲਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਅਬਿਬੇਕੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਤੈਨੂੰ ਇਹ ਜਨਮ ਜਿਹੜਾ ਬਹੁਤ ਹੀ ਦੁਰਲਭ ਹੈ, ਬਹੁਤ ਔਖਾ ਮਿਲਿਆ, ਪਰ ਇਹਨੂੰ ਅਗਿਆਨਤਾ ਦੇ ਵਿੱਚ ਨਾ ਗੁਜ਼ਾਰ ਹੋਣਾ। ਅਗਿਆਨਤਾ ਦੇ ਵਿੱਚ ਗੁਜ਼ਾਰਿਆ ਹੋਇਆ ਤੇਰਾ ਜੀਵਨ ਮੁੜ ਕੇ ਤੈਨੂੰ 84 ਦੇ ਚੱਕਰ ਚ ਪਾ ਦਊਗਾ। ਸੂਮੇ ਧਨ ਰਾਖਨ ਕੋ ਦੀਆ ਮੁਗਧ ਕਹੇ ਧਨ ਮੇਰਾ। ਕਹਿੰਦੇ ਪਰਮਾਤਮਾ ਨੇ ਤੈਨੂੰ ਧਨ ਦਿੱਤਾ ਕਾਹਦੇ ਲਈ? ਜੀਵਾਂ ਤੇ ਦਇਆ ਕਰਨ ਲਈ। ਪਰ ਕਹਿੰਦੇ ਮੂਰਖ ਕਹਿੰਦਾ ਧਨ ਹੀ ਮੇਰਾ ਹੈ। ਉਹ ਏਡਾ ਸੂਮ ਬਣ ਗਿਆ ਕਿ ਉਹ ਧਨ ਕਹਿੰਦਾ ਮੇਰਾ ਆ। ਉਹ ਧਨ ਜਦੋਂ ਛੱਡ ਕੇ ਜਾਂਦਾ ਫਿਰ ਕਿਹਦਾ ਆ? ਇੰਨਾ ਸੂਮਪੁਣਾ ਕਰ ਲਿਆ ਕਿ ਉਸ ਧਨ ਨੂੰ ਜੇਕਰ ਪਰਮਾਤਮਾ ਨੇ ਦਿੱਤਾ ਤੈਨੂੰ, ਉਹਨਾਂ ਲੋੜਵੰਦ ਜੀਵਾਂ ਦੇ ਉੱਤੇ ਤੈਨੂੰ ਦਇਆ ਆਉਣੀ ਚਾਹੀਦੀ ਸੀ। ਲੋੜਵੰਦ ਦੇ ਭੁੱਖੇ ਨੂੰ ਖਾਣਾ ਦੇਣਾ ਚਾਹੀਦਾ ਸੀ, ਨੰਗੇ ਨੂੰ ਕੱਪੜਾ ਦੇਣਾ ਚਾਹੀਦਾ ਸੀ, ਪਰ ਤੈਨੂੰ ਜੇ ਧਨ ਦਿੱਤਾ ਤਾਂ ਤੂੰ ਤਾਂ ਮੇਰਾ ਹੀ ਮੇਰਾ ਕਰਕੇ ਬੈਠ ਗਿਆ, ਮੂਰਖ ਬਣ ਗਿਆ ਤੂੰ ਤਾਂ। ਇਸ ਧਨ ਨੂੰ ਦੇਣ ਵਾਲਾ ਤਾਂ ਕੋਈ ਹੋਰ ਸੀ, ਤੇਰੇ ਕੋਲ ਕੀ ਸੀ? ਤੈਨੂੰ ਜਿਹੜਾ ਦੇ ਰਿਹਾ ਸਭ ਨੂੰ ਉਹ ਦੇ ਰਿਹਾ, ਪਰ ਆਪਣਾ ਨਾ ਸਮਝ। ਜਮ ਕਾ ਡੰਡ ਮੂੰਡ ਮੈਂ ਲਾਗੇ ਖਿੰਨ ਮੈਂ ਕਰੇ ਨਿਵੇਰਾ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਜਦੋਂ ਸਿਰ 'ਚ ਆ ਕੇ ਜਮ ਦਾ ਡੰਡਾ ਲੱਗਦਾ ਤਾਂ ਸਾਰਾ ਕੁਝ ਵਿਛੜ ਜਾਂਦਾ, ਉਦੋਂ ਧਨ ਕਿਹਦਾ? ਉਦੋਂ ਧਨ ਕਿਹਦਾ? ਤੇਰਾ ਜਿਹੜਾ ਸੀ ਤਾਂ ਨਾਲ ਲੈ ਜਾਣਾ ਸੀ, ਨਾਲ ਵੀ ਨਹੀਂ ਲਿਜਾ ਸਕਿਆ, ਖਰਚ ਵੀ ਨਹੀਂ ਸਕਿਆ। ਇਹ ਵੀ ਤੇਰੀ ਬਦਕਿਸਮਤੀ ਜੀਵ ਦੀ ਹੈ ਕਿ ਉਸ ਦਾ ਸ਼ੁਕਰ ਨਹੀਂ ਕੀਤਾ, ਸ਼ੁਕਰਾਨਾ ਨਹੀਂ ਕੀਤਾ ਕਿ ਤੂੰ ਹੀ ਦੇਣ ਵਾਲਾ ਹੈ, ਤੂੰ ਹੀ ਮੈਨੂੰ ਇੱਥੇ ਭੇਜਿਆ ਹੈ। ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਰੇ ਮੇਰਾ। ਜਦ ਮੇਰਾ ਹੈ ਹੀ ਕੁਛ ਨਹੀਂ ਸੀ ਤੇ ਮੇਰਾ ਮੇਰਾ ਮੈਨੂੰ ਕਰਨ ਦੀ ਲੋੜ ਹੀ ਨਹੀਂ ਸੀ। ਹਰ ਜਨ ਉੱਤਮ ਭਗਤ ਸਦਾਵੇ, ਆਗਿਆ ਮਨ ਸੁਖ ਪਾਈ। ਜੋ ਪਰਮਾਤਮਾ ਦੇ ਸੇਵਕ ਹੈ ਉਹ ਤਾਂ ਉਸ ਦੇ ਹੁਕਮ ਦੇ ਵਿੱਚ ਰਹਿੰਦੇ, ਉਹਦੇ ਹੁਕਮ ਦੇ ਵਿੱਚ ਰਹਿ ਕੇ, ਰਜ਼ਾ ਦੇ ਵਿੱਚ ਰਹਿ ਕੇ ਉਹ ਸੁੱਖ ਮਾਣਦੇ ਹੈ। ਪਰਮਾਤਮਾ ਦੇ ਜਿਹੜੇ ਭਗਤ ਹੈ ਉਹ ਤਾਂ ਹਮੇਸ਼ਾ ਭਾਣੇ ਦੇ ਵਿੱਚ ਰਹਿੰਦੇ, ਤੇ ਹੈ ਵੀ ਇਹੋ ਹੀ ਹੈ। ਕਿਉਂਕਿ ਦੁਨੀਆ ਦੇ ਉੱਤੇ ਜੇਕਰ ਅਸੀਂ ਕਰਮ ਕਰਨ ਲਈ ਆਏ ਹਾਂ ਤਾਂ ਅਸੀਂ ਕੂੜ ਦੀ ਜਿਹੜੀ ਦੀਵਾਰ ਹੈ ਇਸ ਨੂੰ ਤੋੜਨਾ ਹੈ। ਜਿਹੜੀ ਕੂੜ ਦੀ ਦੀਵਾਰ ਸਾਡੇ ਤੇ ਪਰਮਾਤਮਾ ਦੇ ਵਿਚਕਾਰ ਬਣੀ ਹੋਈ ਹੈ, ਜੀਵ ਦੇ ਵਿੱਚ ਤੇ ਉਸ ਦੇ ਵਿੱਚ ਬਣੀ ਹੋਈ ਹੈ, ਆਤਮਾ ਤੇ ਪਰਮਾਤਮਾ ਦੇ ਵਿੱਚ ਕੂੜ ਦੀ ਦੀਵਾਰ ਹੈ, ਉਸ ਨੂੰ ਬੰਦੇ ਨੇ ਤੋੜ ਕੇ ਉਹਦੇ ਨਾਲ ਰਹਿਣਾ ਹੈ। ਉਹ ਸੇਵਕ ਜਿਹੜੇ ਭਗਤ ਜਿਹੜੇ ਹੈ ਉਹ ਉਸ ਦੀ ਰਜ਼ਾ ਦੇ ਵਿੱਚ ਰਹਿ ਕੇ ਆਨੰਦ ਵਿੱਚ ਰਹਿੰਦੇ। ਜੋ ਤਿਸ ਭਾਵੇ ਸਤ ਕਰ ਮਾਨੇ, ਭਾਣਾ ਮਨ ਵਸਾਈ। ਉਹ ਕਹਿੰਦੇ ਜੋ ਵੀ ਪਰਮਾਤਮਾ ਕਰ ਰਿਹਾ ਉਹਨੂੰ ਉਹ ਸੱਚ ਕਰਕੇ ਜਾਣਦੇ। ਉਹ ਨਹੀਂ ਕਹਿੰਦੇ ਕਿ ਸਾਡਾ ਹੈ, ਉਹ ਤਾਂ ਇੱਕੋ ਹੀ ਗੱਲ ਕਹਿੰਦੇ ਕਿ ਤੇਰਾ ਹੈ। ਉਹ ਤਾਂ ਜੇ ਕੋਈ ਸਾਡੇ ਕੋਲੋਂ ਚੀਜ਼ ਵਿਛੜ ਵੀ ਜਾਂਦੀ ਹੈ ਤਾਂ ਸਾਨੂੰ ਮੰਨਣਾ ਚਾਹੀਦਾ ਕਿ ਭਾਣਾ ਹੈ, ਤੇਰੀ ਰਜ਼ਾ ਹੈ। ਪਰ ਜੇਕਰ ਅਸੀਂ ਰੋਵਾਂਗੇ ਤਾਂ ਫਿਰ ਵੀ ਕੁਛ ਨਹੀਂ ਕਰ ਸਕਦੇ, ਕਿਉਂਕਿ ਸਾਡੀ ਫਿਤਰਤ ਬੰਦੇ ਦੀ ਇਹੋ ਜਿਹੀ ਹੈ। ਜਬ ਕੁਛ ਪਾਇਆ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤਾ ਹੈ। ਜਦੋਂ ਤੱਕ ਕੁਛ ਪਾ ਲਿਆ ਫਿਰ ਚਤਰਾਈਆਂ ਚਲਾਕੀਆਂ ਦੱਸਦੇ ਅਸੀਂ ਕਿ ਮੈਂ ਇਦਾਂ ਕਰ ਲਿਆ, ਪਰ ਜਦੋਂ ਕੁਛ ਚਲੇ ਗਿਆ ਫਿਰ ਅਸੀਂ ਰੋਂਦੇ ਹਾਂ। ਉਦੋਂ ਵੀ ਅਸੀਂ ਭਾਣਾ ਮੰਨੀਏ, ਤਾਂ ਜਦੋਂ ਮਿਲਿਆ ਉਦੋਂ ਵੀ ਅਸੀਂ ਉਹਦੀ ਰਜ਼ਾ ਮੰਨੀਏ ਕਿ ਤੇਰਾ ਸ਼ੁਕਰ ਹੈ, ਤੂੰ ਹੀ ਸਾਰਾ ਕੁਛ ਦੇਣ ਵਾਲਾ ਹੈ। ਜੇ ਕੋਈ ਸੋਹਣਾਪਨ ਦਿੱਤਾ ਉਸਨੇ ਦਿੱਤਾ, ਜੇ ਕੋਈ ਪੈਸਾ ਧਨ ਮਿਲਿਆ ਉਸਨੇ ਦਿੱਤਾ, ਜੇਕਰ ਸਾਨੂੰ ਅਕਲ ਦਿੱਤੀ, ਮੱਤ ਦਿੱਤੀ ਉਸਨੇ ਦਿੱਤੀ, ਜੇਕਰ ਸਾਨੂੰ ਸਤਿਕਾਰ ਮਿਲਿਆ ਤਾਂ ਉਸਦੇ ਦਿੱਤਿਆ ਹੋਇਆ ਮਿਲਿਆ, ਜੇਕਰ ਦੁਨੀਆ ਨੇ ਸਾਨੂੰ ਚੰਗਾ ਕਿਹਾ ਤਾਂ ਉਸਦੇ ਰਜ਼ਾ ਕਰਕੇ ਕਿਹਾ, ਉਹਦੀ ਕਿਰਪਾ ਕਰਕੇ ਕਿਹਾ, ਨਹੀਂ ਤਾਂ ਬੰਦੇ ਦੇ ਪੱਲੇ ਤਾਂ ਕੁਛ ਵੀ ਨਹੀਂ ਹੈ। ਸੋ ਜੋ ਤਿਸ ਭਾਵੇ ਸਤ ਕਰ ਮਾਨੇ, ਭਾਣਾ ਮਨ ਵਸਾਈ। ਉਹ ਤਾਂ ਕਹਿੰਦੇ ਜੋ ਵੀ ਤੇਰੀ ਰਜ਼ਾ ਹੈ ਸੱਤ ਹੈ, ਤੇਰੀ ਰਜ਼ਾ ਦੇ ਵਿੱਚ ਹੀ ਅਸੀਂ ਜੀਵਨ ਗੁਜ਼ਾਰਨਾ ਹੈ। ਜਿਹੜੇ ਨਹੀਂ ਉਹ ਤਾਂ ਫਿਰ ਜਮ ਕਾ ਢੂੰਡ ਮੁੰਡ ਪੈ ਲੱਗੇ, ਖਿੰਨ ਮੈਂ ਕਰੇ ਨਿਬੇਰਾ। ਇਹ ਤਾਂ ਉਹਦੇ ਜਦੋਂ ਸਿਰ 'ਚ ਡੰਡਾ ਆ ਕੇ ਜਮ ਦਾ ਲੱਗਦਾ, ਫਿਰ ਉਹ ਕਹਿੰਦੇ ਬਸ ਵੀ ਹੁਣ ਸਾਡਾ ਜ਼ੋਰ ਨਹੀਂ ਚੱਲਦਾ। ਕਹੇ ਕਬੀਰ ਸੁਣੋ ਰੇ ਸੰਤੋ, ਮੇਰੀ ਮੇਰੀ ਝੂਠੀ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਆ ਕਿ ਛੱਡ ਦਿਓ ਹੇ ਭਾਈ ਜਨੋ, ਸੁਣੋ ਜੋ ਅਸੀਂ ਕਹਿ ਰਹੇ ਹਾਂ, ਮੇਰਾ ਮੇਰਾ ਮੇਰਾ, ਇੱਥੇ ਮੇਰੀ ਮੇਰੀ ਸਭ ਝੂਠੀ ਹੈ, ਕਿਉਂਕਿ ਇਹ ਜਿਹੜੀ ਹਉਮੈ ਹੈ ਇਹਨੂੰ ਛੱਡਣਾ ਹੈ। ਜੇਕਰ ਅਸੀਂ ਛੱਡ ਦੇਵਾਂਗੇ ਤਾਂ ਸਾਡੇ ਲਈ ਚੰਗੀ ਹੈ, ਜੀਵ ਲਈ ਚੰਗੀ ਹੈ, ਕਿਉਂਕਿ ਅਸੀਂ ਹਉਮੈ ਨੂੰ ਤਿਆਗਣਾ ਹੈ। ਇਹ ਮੇਰੀ ਮੇਰੀ ਤਿਆਗਣੀ ਹੈ। ਜਿੰਨੀ ਦੇਰ ਤੱਕ ਮੇਰੀ ਮੇਰੀ ਹੈ, ਨਾ ਕਰ ਬੰਦਿਆ ਮੇਰੀ ਮੇਰੀ, ਨਾ ਮੇਰੀ ਨਾ ਤੇਰੀ। ਸੋ ਇੱਥੋਂ ਲੈ ਕੇ ਕੁਛ ਨਹੀਂ ਜਾਣਾ, ਇੱਥੇ ਜੋ ਵੀ ਕੁਛ ਹੈ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿੰਦੇ ਹੋਏ ਗੁਜ਼ਾਰ ਜਾਈਏ ਤਾਂ ਚੰਗਾ ਹੈ। ਚਿਰਗਟ ਫਾਰ ਚਟਾਰਾ ਲੈ ਗਿਓ, ਤਰੀ ਤਗਾਰੀ ਛੁੱਟੀ। ਕਹਿੰਦੇ ਜਿਹੜਾ ਚਿੜਾ ਸੀਗਾ ਉਹ ਤਾਂ ਬਿੱਲਾ ਪਿੰਜਰਾ ਤੋੜ ਕੇ ਉਹਨੂੰ ਲੈ ਗਿਆ, ਤੇ ਹੁਣ ਕਹਿੰਦੇ ਜਿਹੜੀ ਹੈ ਠੂਠੀ ਵੀ ਤਗਾਰੀ ਵੀ, ਜਿਹਦੇ ਵਿੱਚ ਉਹਨੂੰ ਪਾਣੀ ਰੱਖਦੇ ਸੀ, ਜਿਹਦੇ ਵਿੱਚ ਉਹਨੂੰ ਖੁਰਾਕ ਦਿੰਦੇ ਸੀ, ਉਹ ਤਾਂ ਪਈ ਰਹਿ ਗਈ, ਇਹ ਤਨ ਰਹਿ ਗਿਆ। ਕੀ ਹੋਇਆ ਕਿ ਭੌਰ ਉੱਡ ਗਿਆ, ਭੌਰ ਉੱਡ ਗਿਆ, ਬਿੱਲਾ ਜਿਹੜਾ ਜਮਾਂ ਦਾ ਜਿੰਦ ਨੂੰ ਕੱਢ ਕੇ ਲੈ ਗਿਆ। ਸੋ ਸਾਰਾ ਹੀ ਮੇਰੀ ਮੇਰੀ ਜਿਹੜਾ ਕਰਦਾ ਸੀ ਉਹ ਸਭ ਕੁਝ ਇੱਥੇ ਦਾ ਇੱਥੇ ਹੀ ਰਹਿ ਗਿਆ ਕਿ ਆਹ ਮੇਰੇ ਖਾਣ ਦਾ ਬਰਤਨ ਹੈ, ਆਹ ਮੇਰੇ ਪੀਣ ਦਾ ਹੈ, ਮੇਰੇ ਸੌਣ ਦਾ ਹੈ, ਇਹ ਮੇਰੇ ਬੈਠਣ ਦਾ ਹੈ, ਸਾਰਾ ਕੁਛ ਇੱਥੇ ਰਹਿ ਜਾਂਦਾ, ਮੇਰਾ ਮੁਝ ਮੈਂ ਕੁਛ ਨਹੀਂ। ਜੇ ਇਸ ਗੱਲ ਨੂੰ ਅਸੀਂ ਮੰਨ ਲਈਏ ਤਾਂ ਸਭ ਤੋਂ ਜ਼ਿਆਦਾ ਸੁੱਖ ਹੈ ਕਿ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੇ ਰੇ ਮੇਰਾ। ਸੋ ਆਓ ਗੁਰੂ ਮਹਾਰਾਜ ਦੇ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਮੈਂ ਮੇਰੀ ਛੱਡੀਏ, ਇਸ ਦੁਨੀਆ ਦੇ ਉੱਤੇ ਉਸ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹੋਏ, ਬਾਕੀ ਦੇ ਸਵਾਸਾਂ ਦੀ ਗੁਜ਼ਾਰਾ ਕਰਦੇ ਹੋਏ ਬੇਨਤੀ ਅਰਦਾਸ ਕਰੀਏ ਕਿ ਜਿੰਨੀ ਦੇਰ ਤੱਕ ਸਵਾਸਾਂ ਦੀ ਪੂੰਜੀ ਹੈ, ਕਿਸੇ ਨੇਕ ਪਾਸੇ ਸੱਚ ਦੇ ਮਾਰਗ ਤੇ ਲਵਾ ਦਿਓ, ਆਪਣੀ ਕਿਰਪਾ ਕਰਿਓ, ਮਨੁੱਖਤਾ ਦੇ ਭਲੇ ਲਈ ਕਿਤੇ ਕੰਮ ਆ ਜਾਈਏ ਅਤੇ ਜੀਵਨ ਦੇ ਉੱਤੇ ਦਇਆ ਕਰਨ ਲਈ ਆਪਣਾ ਮਿਹਰ ਭਰਿਆ ਹੱਥ ਰੱਖੋ। ਇਹ ਬੇਨਤੀਆਂ ਕਰਦੇ ਹੋਏ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।